ਧਰਨਾ ਆਪਾਂ ਬਾਹਰ ਕੇ ਲਾ ਲੈਂਦੇ ਆ। ਆਪਾਂ ਨੂੰ ਗੇਟ ਨਾਲ ਕੋਈ ਮਤਲਬ ਨਹੀਂ, ਕੋਈ ਆਉਂਦਾ ਕੋਈ ਜਾਂਦਾ। ਹਾਂ। ਨਾ ਆਪਾਂ ਨੂੰ ਪੁਲਿਸ ਨਾਲ ਹੱਥੋਂ ਪਾਈ ਦਾ ਕੰਮ ਹੈ, ਨਾ ਆਪਾਂ ਨੂੰ ਪ੍ਰਸ਼ਾਸਨ ਨਾਲ ਕੋਈ ਗੱਲ ਕਰਨ ਦੀ ਲੋੜ ਹੈ। ਤੜਕੇ ਕਾਲ ਦੇਤੀ ਹੈ, ਪੰਜਾਬ ਦੇ ਜਥੇਬੰਦੀਆਂ ਨੂੰ ਦੇਤੀ ਹੈ। ਉਹ ਤੜਕੇ ਕਿਵੇਂ ਆਉਂਦੇ ਆ, ਨਾ ਆਉਂਦੇ ਆ, ਉਹਨਾਂ ਦਾ ਕੰਮ ਹੈ। ਸਿਕੰਦਰ ਰੋਡ ਦੀ ਡਿਊਟੀ ਲਾਤੀ, ਉਹ ਟੈਂਟ ਲਿਆਉਂਦਾ, ਆਪਾਂ ਉੱਥੇ ਬਾਹਰ ਕੇ ਲਾ ਲੈਂਦੇ ਆ।
ਸਹੀ ਹੈ।
ਆਪਾਂ ਜ਼ਮਾਨਤਾਂ ਨਾ ਪਹਿਲੇ ਅੱਗੇ ਦਿੱਤੀਆਂ ਜਿੰਨੇ ਗ੍ਰਿਫਤਾਰ ਹੋਏ ਕਿਸਾਨਾਂ ਨੇ, ਤੇ ਨਾ ਹੁਣ ਦੇਣੀਆਂ। ਉਹ ਪ੍ਰਸ਼ਾਸਨ ਦਾ ਕੰਮ ਹੈ ਕਿਵੇਂ ਛੱਡਦੇ ਉਹਨਾਂ ਨੂੰ। ਜਿੰਨੇ ਦਿਨ ਛੱਡਦੇ ਨਹੀਂ, ਓਨੇ ਦਿਨ ਆਪਾਂ ਧਰਨਾ ਇੱਕ ਦਿਨ ਲੱਗਦਾ, ਦੋ ਲੱਗਦਾ, ਪਰਮਾਨੈਂਟ ਲੱਗਦਾ ਹੈ, ਉਹ ਤੜਕੇ ਦਾ ਫੈਸਲਾ ਹੈ। ਹਾਂ। ਹੁਣ ਨਾ ਕਿਸੇ ਨੇ ਹੋ ਹੱਲਾ ਕਰਨਾ ਹੈ। ਠੀਕ ਹੈ, ਜਿੰਦਾਬਾਦ ਮੁਰਦਾਬਾਦ ਹੈ, ਉਹ ਆਪਣਾ ਹਥਿਆਰ ਹੈ। ਜਿਵੇਂ ਇਹਨਾਂ ਕੋਲੇ ਡੰਡਾ ਤੇ ਕਲਮ ਹਥਿਆਰ ਹੈ, ਆਪਣੇ ਕੋਲ ਤਾਂ ਜਿੰਦਾਬਾਦ ਤੇ ਮੁਰਦਾਬਾਦ ਉਹ ਨਾਅਰਾ ਹੈ। ਠੀਕ ਹੈ, ਉਹ ਆਪਾਂ ਸਰਕਾਰ ਦਾ ਕਰਨਾ ਜਾਂ ਪ੍ਰਸ਼ਾਸਨ ਦਾ ਕਰਨਾ, ਉਹ ਆਪਾਂ ਕਰਨਾ ਹੈ। ਰਾਹ ਆਪਾਂ ਖਾਲੀ ਕਰ ਦੇਣਾ, ਬਾਹਰ ਕੇ ਟੈਂਟ ਦਾ ਆਪਾਂ ਬੰਦੋਬਸਤ ਕਰ ਲੈਂਦੇ ਹਾਂ। ਨਾ ਤਾਂ ਆਉਣ ਜਾਣਾ ਨੂੰ, ਨਾ ਆਪਾਂ ਨੂੰ ਪ੍ਰਸ਼ਾਸਨ ਦੀ। ਠੀਕ ਹੈ, ਆਪਦਾ ਜਾਣ ਖੇਡਣ, ਉਹ ਜਿਵੇਂ ਆਪਣਾ ਇਕੱਠ ਵੱਧਦਾ ਜਾਊਗਾ, ਉਹ ਤੜਕੇ ਦਾ ਫੈਸਲਾ ਹੈ ਵੀ ਆਪਾਂ ਧਰਨਾ ਇੱਥੇ ਲਾਉਣਾ ਜਾਂ ਡੀਸੀ ਦਫ਼ਤਰ ਘਿਰਾਓ ਕਰਨਾ ਹੈ ਜਾਂ ਪਰਮਾਨੈਂਟ ਹੀ ਇੱਥੇ ਰੱਖਣਾ ਹੈ। ਪਹਿਲੀ ਗੱਲ ਤਾਂ ਮੁੱਦਾ ਹੀ ਆਪਣਾ ਇੱਥੋਂ ਦਾ, ਪਰਚਾ ਹੀ ਇੱਥੋਂ ਦਾ ਹੈ।
ਇੱਥੇ ਰੱਖਾਂਗੇ।
ਇਹ ਆਪਾਂ ਇੱਥੇ ਰੱਖਾਂਗੇ। ਜੇ ਸਾਰੇ ਸਹਿਮਤ ਹੋ, ਤੜਕੇ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਅਨਾਊਂਸਮੈਂਟ ਕਰ ਦਿਓ। ਹੁਣ ਜਿੰਨੇ ਬੈਠੇ ਹੋ, ਇੱਥੇ ਡਟ ਕੇ ਬੈਠੋਗੇ ਤਾਂ ਹੀ ਕੰਮ ਬਣਨਾ ਹੈ। ਇਹ ਨਾ ਹੋਵੇ ਵੀ ਉੱਥੇ ਚਾਰ ਬੰਦੇ ਹੋਣ ਤਾਂ ਧਰਨਾ ਲਾ ਕੇ ਅਸੀਂ ਬਹਿ ਗਏ, ਮੁੜ ਕੇ ਪ੍ਰਧਾਨ ਜੀ ਇਕੱਲੇ ਪੁਲਿਸ ਵਾਲਿਆਂ ਨੂੰ ਕਹਿੰਦੇ ਸਾਨੂੰ ਚਾਹ ਪਿਆ ਦਿਓ।
ਅਨਾਊਂਸਮੈਂਟਾਂ ਤਾਂ ਹੋਈ ਜਾਂਦੀਆਂ ਜੀ।
ਨਹੀਂ, ਨਹੀਂ, ਅਨਾਊਂਸਮੈਂਟਾਂ ਹੋਈ ਨੇ, ਜਿਹੜੇ ਹੁਣ ਆਏ ਹੋ ਇੱਥੇ ਧਰਨਾ ਲਾ ਕੇ ਬੈਠ ਜਾਓ। ਹੁਣ ਪਿੰਡ ਨੇ ਫੈਸਲਾ ਕਰ ਲਿਆ ਵੀ ਸਾਡਾ ਪਿੰਡ ਤੜਕੇ ਇੱਥੇ ਆਊਗਾ, ਲੰਗਰ ਦਾ ਬੰਦੋਬਸਤ ਵੀ ਹੋਊਗਾ, ਸਾਰਾ ਵੀ ਹੋਊਗਾ। ਉੱਠ ਕੇ ਉਦੋਂ ਜਾਵਾਂਗੇ ਜਦੋਂ ਆਪਣੇ ਬੰਦੇ ਆ ਗਏ। ਚਾਹੇ ਉਹ 5 ਦਿਨਾਂ ਨੂੰ ਆਉਣ, ਚਾਹੇ ਤੜਕੇ ਛੱਡਣ ਤੇ ਚਾਹੇ ਰਾਤ ਨੂੰ ਛੱਡਣ। ਪਹਿਲੀ ਤਾਂ ਡਿਮਾਂਡ ਇਹਨਾਂ ਕੋਲੇ ਸੀ, ਸਾਡੇ ਬੰਦੇ ਹੁਣ ਸਾਨੂੰ ਮੁਲਾਕਾਤ ਹੋਣੀ ਚਾਹੀਦੀ, ਸਾਡੇ ਬੰਦੇ ਕਿੱਥੇ?
ਸਾਡੇ ਬੰਦੇ ਜਿੱਥੇ ਵੀ ਆ, ਸਾਨੂੰ ਨਹੀਂ ਪਤਾ ਕਿੱਥੇ ਲੈ ਕੇ ਪ੍ਰਸ਼ਾਸਨ ਲੈ ਕੇ ਗਿਆ ਆ, ਕੀ ਤਸ਼ੱਦਦ ਕਰ ਰਿਹਾ ਉਹਨਾਂ ਤੇ, ਕੀ ਟੌਰਚਰ ਕਰ ਰਿਹਾ ਨੂੰ। ਸਾਡੇ ਬੰਦੇ ਸਾਨੂੰ ਹੁਣੇ ਇੱਥੇ ਸਾਡੇ ਬੰਦੇ ਸਾਨੂੰ ਚਾਹੀਦੇ, ਸਾਨੂੰ ਸਾਡੇ ਬੰਦੇ ਦਿਖਾਓ।
ਹਾਂ, ਚਾਹੀਦੇ।
ਠੀਕ ਹੈ ਜੀ। ਤੇ ਦੂਜੀ ਗੱਲ ਸਾਥੀਓ, ਉਹ ਲੜਾਈ ਜਿਹੜੀ ਉਹਨਾਂ ਵੀਰਾਂ ਨੇ ਲੜੀ ਹੈ ਨਾ, ਉਹ ਸਭ ਦੀ ਸਾਂਝੀ ਲੜਾਈ ਲੜੀ, ਕੋਈ ਵਿਅਕਤੀਗਤ ਲੜਾਈ ਨਹੀਂ ਉਹਨਾਂ ਬੱਚਿਆਂ ਦੀ। ਤੇ ਸਾਰੇ ਵੀਰ ਡਟ ਕੇ ਸਾਥ ਦਿਓ, ਮੋਢੇ ਨਾਲ ਮੋਢਾ ਲਾ ਕੇ, ਛੋਟੇ ਮੋਟੇ ਮਤਭੇਦ ਭੁੱਲ ਕੇ, ਕਿਉਂਕਿ ਜੇ ਅੱਜ ਉਹਨਾਂ ਨੂੰ ਚੱਕਿਆ ਨਾ, ਕੱਲ੍ਹ ਨੂੰ ਤੁਹਾਡੇ ਬੱਚਿਆਂ ਨੂੰ ਵੀ ਚੱਕਣਗੇ।
ਕਿਸਾਨ ਏਕਤਾ
ਜਿੰਦਾਬਾਦ। ਇਸ ਕਰਕੇ ਸਾਰੇ ਵੀਰ ਡਟ ਕੇ, ਆਪਾਂ ਪ੍ਰਸ਼ਾਸਨ ਨਾਲ ਕੋਈ ਕਿੰਤੂ ਪਰੰਤੂ ਨਹੀਂ ਕਰਨੀ, ਕੋਈ ਗੇਟ ਨਹੀਂ ਬੰਦ ਕਰਨਾ, ਬਾਹਰ ਸ਼ਾਂਤੀ ਨਾਲ ਆਪਾਂ ਜਾ ਕੇ ਆਪਦੀ ਦਰੀ ਵਿਛਾ ਲੈਣੀ ਆ। ਮੈਂ ਐਸਕੇਐਮ ਹਰਿਆਣਾ ਦਾ ਮੈਂਬਰ ਵੀ ਹਾਂ ਤੇ ਐਸਕੇਐਮ ਭਾਰਤ ਦੀ ਕੋਆਰਡੀਨੇਸ਼ਨ ਕਮੇਟੀ ਆ, ਉਹਦਾ ਵੀ ਮੈਂਬਰ ਆ। ਐਸਕੇਐਮ ਹਰਿਆਣਾ ਨੂੰ ਸੂਚਨਾ ਦੇ ਦਿੱਤੀ ਆ, ਕੋਆਰਡੀਨੇਸ਼ਨ ਕਮੇਟੀ ਦੇ ਗਰੁੱਪ 'ਚ ਵੀ ਮੈਸੇਜ ਪਾ ਦਿੱਤਾ ਆ ਤੇ ਕੱਲ੍ਹ ਨੂੰ ਐਸਕੇਐਮ ਹਰਿਆਣਾ ਵੀ ਵੱਡਾ ਫੈਸਲਾ ਲਊਗਾ, ਐਸਕੇਐਮ ਭਾਰਤ ਵੀ ਕੋਈ ਵੱਡਾ ਫੈਸਲਾ ਲੈ ਸਕਦਾ ਇਸ ਗੱਲ ਤੇ। ਤੇ ਸਾਥੀਓ, ਡਟੇ ਰਹੋ ਸਾਰੇ ਜਾਣੇ। ਤੇ ਆਪਾਂ ਹੁਣ ਤੁਹਾਨੂੰ ਪ੍ਰਧਾਨ ਜੀ ਨੇ ਵੀ ਗੱਲ ਦੱਸਤੀ ਆ।